SANGRUR ਤੋਂ ਇਸ ਵੇਲੇ ਦੀ ਵੱਡੀ ਖਬਰ, DIRBA ਦੇ ਵਿੱਚ ਗਰਗ ਖੱਦਰ ਭੰਡਾਰ 'ਚ ਲੱਗੀ ਭਿਆਨਕ ਅੱਗ। ਸ਼ਾਰਟ ਸਰਕਟ ਕਾਰਨ ਗਰਗ ਫੈਸ਼ਨ ਜ਼ੋਨ ਸ਼ੋਰੂਮ ਵਿੱਚ ਅੱਗ ਲੱਗ ਗਈ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਅੱਗ ਲੱਗਣ ਨਾਲ ਲੱਖਾਂ ਦਾ ਨੁਕਸਾਨ ਹੋਇਆ ਹੈ। ਆਲੇ ਦੁਆਲੇ ਦੇ ਲੋਕਾਂ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। DIRBA ਦੇ ਮੇਨ ਰੋਡ ਤੇ ਸਥਿਤ ਹੈ ਇਹ ਗਰਗ ਖੱਦਰ ਸਟੋਰ, ਜਿੱਥੇ ਭਿਆਨਕ ਅੱਗ ਲੱਗ ਗਈ ਹੈ। SANGRUR ਤੋਂ ਇਸ ਵੇਲੇ ਦੀ ਵੱਡੀ ਖਬਰ, DIRBA ਦੇ ਵਿੱਚ ਗਰਗ ਖੱਦਰ ਭੰਡਾਰ 'ਚ ਲੱਗੀ ਭਿਆਨਕ ਅੱਗ। ਸ਼ਾਰਟ ਸਰਕਟ ਕਾਰਨ ਗਰਗ ਫੈਸ਼ਨ ਜ਼ੋਨ ਸ਼ੋਰੂਮ ਵਿੱਚ ਅੱਗ ਲੱਗ ਗਈ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਅੱਗ ਲੱਗਣ ਨਾਲ ਲੱਖਾਂ ਦਾ ਨੁਕਸਾਨ ਹੋਇਆ ਹੈ। ਆਲੇ ਦੁਆਲੇ ਦੇ ਲੋਕਾਂ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। DIRBA ਦੇ ਮੇਨ ਰੋਡ ਤੇ ਸਥਿਤ ਹੈ ਇਹ ਗਰਗ ਖੱਦਰ ਸਟੋਰ, ਜਿੱਥੇ ਭਿਆਨਕ ਅੱਗ ਲੱਗ ਗਈ ਹੈ।
ਕਹਿਣਾ ਚਾਹੋਗੇ ਜਿਹੜਾ ਇਹ ਘਟਨਾ ਵਾਪਰੀ ਹੈ?
ਜੋ ਅੱਜ ਗਰਗ ਖੱਦਰ ਭੰਡਾਰ ਦੇ ਵਿੱਚ ਸ਼ੋਰੂਮ ਨੂੰ ਅੱਗ ਲੱਗੀ ਹੈ, ਬਹੁਤ ਮੰਦਭਾਗੀ ਘਟਨਾ ਇਹ। ਇਹ ਜਿਹੜੀ ਘਟਨਾ ਹੋਈ ਹੈ, ਇਹ ਵੀ ਕੁਦਰਤੀ ਸ਼ਾਰਟ ਸਰਕਟ ਹੋਣ ਦੇ ਨਾਲ ਹੋਈ ਹੈ। ਜਦੋਂ ਸਾਨੂੰ ਪਤਾ ਲੱਗਿਆ, ਪ੍ਰਸ਼ਾਸਨ ਨੂੰ ਜਾਂ ਸਾਡੇ ਪਾਰਟੀ ਮੈਂਬਰਾਂ ਨੂੰ, ਅਸੀਂ ਤੁਰੰਤ ਐਸਡੀਐਮ ਸਾਹਿਬ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਐਸਡੀਐਮ ਸਾਹਿਬ, ਸਾਡੇ ਵੀ DIRBA ਕੌਰੀਆ ਰੋਡ ਤੇ ਸ਼ੋਰੂਮ ਹੈ ਗਰਗ ਖੱਦਰ ਭੰਡਾਰ, ਉਸ ਤੇ ਅੱਗ ਬਹੁਤ ਬੁਰੀ ਤਰ੍ਹਾਂ ਫੈਲ ਚੁੱਕੀ ਹੈ। ਇਹਦਾ ਤੁਰੰਤ ਹੱਲ ਵਾਸਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਵਾਈਆਂ ਜਾਣ।
ਕਿੰਨੀ ਕੁ ਭਿਆਨਕ ਅੱਗ ਜਿਹੜੀ ਕਾਰਨ ਬਣੀ?
ਜੋ ਅੱਗ ਹੈ, ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਹੈ। ਉੱਪਰਲੀ ਮੰਜ਼ਿਲ ਨੂੰ ਅੱਗ ਲੱਗੀ ਹੋਈ ਹੈ, ਜੋ ਕਿ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦੀ ਕਿੰਨੀ ਕੁ ਮਦਦ ਦੇਖੀ ਤੁਸੀਂ? ਬਹੁਤ ਸਾਰੀ ਲੋਕਾਂ ਨੇ ਮਦਦ ਕੀਤੀ।
ਜੋ ਸਾਡੇ ਇਲਾਕੇ ਦੇ ਲੋਕ ਨੇ, ਸ਼ਹਿਰੀ ਜਾਂ ਪੇਂਡੂ, ਸਭ ਨੇ ਬਹੁਤ ਮਦਦ ਕੀਤੀ ਹੈ। ਨਾਲ ਜਾ ਜਾ ਕੇ ਪਾਣੀ ਦੀਆਂ ਬੁਛਾੜਾਂ ਫਾਇਰ ਬ੍ਰਿਗੇਡ ਦੀਆਂ ਫੜ ਕੇ ਖੁਦ ਅੱਗ ਤੇ ਕਾਬੂ ਪਾਇਆ ਹੈ।
ਕਿਸੇ ਕੁਦਰਤੀ ਮੈਂ ਇੱਥੇ ਖੜਿਆ ਸੀ ਜੀ, ਜੇ ਧੂੰਆਂ ਉਹ ਆਪਣਾ ਐਗਜ਼ਾਸਟ ਫੈਨ ਉਹਦੇ ਵਿੱਚ ਦੀ ਬਾਹਰ ਆਇਆ ਸਭ ਤੋਂ ਪਹਿਲਾਂ ਜੀ। ਅਸੀਂ 10:50 ਤੇ ਉਹਦੀ ਤੁਰੰਤ SANGRUR ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਦਿੱਤਾ ਗਿਆ। ਉਹ ਕਹਿੰਦਾ ਵੀ ਦੋ ਗੱਡੀਆਂ ਸੀ, ਇੱਕ ਸੁਨਾਮ ਤੋਂ, ਇੱਕ SANGRUR ਤੋਂ ਭੇਜਤੀ, ਪਰ ਗੱਡੀਆਂ 30-40 ਮਿੰਟ ਤਕਰੀਬਨ ਲੱਗੇ ਜਾਂਦਾ ਹੁਣ ਤੋਂ ਜੀ। 40-45 ਮਿੰਟਾਂ ਬਾਅਦ ਗੱਡੀਆਂ ਪਹੁੰਚੀਆਂ ਨੇ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਬਹੁਤ 40-50 ਲੱਖ ਰੁਪਏ ਦਾ ਘੱਟੋ ਘੱਟ ਹਜੇ ਮਿਨੀਮਮ ਅੰਦਾਜ਼ਾ ਜੀ।
ਇਹ ਜਿਹੜਾ ਕਾਰਨ ਦਾ ਪਤਾ ਲੱਗਿਆ ਜੀ ਕੋਈ?
ਕਾਰਨ ਨਹੀਂ ਜੀ ਕੁਝ ਪਤਾ ਲੱਗਿਆ ਜੀ।
ਕਿਸ ਚੀਜ਼ ਦਾ ਸ਼ੋਰੂਮ ਸੀ ਜੀ?
ਇਹ ਆਪਣਾ ਗਰਗ ਖੱਦਰ ਸਟੋਰ ਜੀ, ਵਿਦ ਕੱਪੜਾ, ਇੱਕ ਹੈਂਡਲੂਮ ਦਾ ਤੇ ਨਾਲ ਆਪਣੇ ਕਲੋਥ ਹਾਊਸ ਸੀ ਜੀ।
ਪ੍ਰਸ਼ਾਸਨ ਦੀ ਜਾਂ ਫਾਇਰ ਵਾਲਿਆਂ ਦੀ ਕਿੰਨੀ ਕੁ ਜਿਹੜੀ ਦੇਖਦੇ ਹੋ ਤੁਸੀਂ ਇਸ?
ਉਸ ਤੋਂ ਬਾਅਦ ਤਾਂ ਜੀ, ਆਉਣ ਤੋਂ ਬਾਅਦ ਉਹਨਾਂ ਨੇ ਕਾਫੀ ਕੰਟਰੋਲ ਕੀਤਾ, ਬਾਕੀ ਪਬਲਿਕ ਨੇ ਬਹੁਤ ਸਾਥ ਦਿੱਤਾ ਜੀ। ਉਦੋਂ ਪਹਿਲੇ ਸ਼ੀਸ਼ੇ ਭੰਨ ਕੇ ਕਾਫੀ ਕੰਟਰੋਲ, ਅੱਗ ਨੂੰ ਕੰਟਰੋਲ ਕਰਨ ਦਾ ਯਤਨ ਕੀਤਾ ਗਿਆ ਜੀ।
ਕੀ ਲੱਗਦਾ ਜੇ ਕਿਤੇ ਦੇਰੀ ਹੋ ਜਾਂਦੀ ਤਾਂ ਬਹੁਤ ਵੱਡਾ
ਤਾਂ ਬਹੁਤ ਵੱਡਾ ਸਾਰੀ ਕਾਫੀ ਮਾਰਕੀਟ ਮੱਚ ਸਕਦੀ ਸੀ ਜੀ।
ਸਾਰਾ ਬਾਜ਼ਾਰ ਹੀ ਭਰਿਆ।
ਬਾਜ਼ਾਰ ਹੀ ਭਰਿਆ ਹੋਇਆ ਸੀ ਜੀ ਨਾਲ ਹੀ ਨਾਲ।
ਵਰਮਾ ਸਿੰਘ ਜੀ, ਕਿਵੇਂ ਦੇਖਦੇ ਹੋ, ਅੱਗ ਦੀ ਘਟਨਾ ਹੋਈ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਤੇ ਨਾ ਕਿਤੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ।
ਪਬਲਿਕ ਦਾ ਬਹੁਤ ਜ਼ਿਆਦਾ ਸਾਥ ਹੈ ਜੀ। ਹਰ ਇੱਕ ਨੇ ਮਨੁੱਖ ਨੇ ਜਿੰਨਾ ਜਿੰਨਾ ਹੋਇਆ ਉਹ ਬਣਦਾ ਸਾਥ ਦਿੱਤਾ ਹਰ ਇੱਕ ਵੀਰ ਨੇ। ਤੇ ਆਪ ਜੀ ਦੇਖ ਰਹੇ ਹੋ ਤਾਂ ਜਿੰਨੇ ਨੌਜਵਾਨ ਲੱਗੇ ਹੋਏ ਆ, ਆਪਣੇ ਤੋਂ ਆਪ ਬਾਹਰ ਹੋ ਕੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਔਰ ਅੱਗ ਤੇ ਕਾਬੂ ਪਾਇਆ ਵੀ ਜਾ ਚੁੱਕਾ ਹੈ। ਜਿਹੜਾ ਨੁਕਸਾਨ ਹੈ ਬਾਕੀ ਦੇਖ ਰਹੇ ਆ ਮੁਲਾਜ਼ਮ ਸਾਹਿਬ, ਪ੍ਰਸ਼ਾਸਨ ਦੇਖ ਰਿਹਾ ਹੈ।
ਇਹ ਲੱਗਦਾ ਹੈ ਜਿਹੜਾ ਵਪਾਰੀ ਦਾ ਨੁਕਸਾਨ ਹੋਇਆ ਹੈ, ਕਿਤੇ ਨਾ ਕਿਤੇ ਉਹਦੇ ਉੱਪਰ ਜਿਹੜਾ ਹੈਗਾ ਸਰਕਾਰ ਨੂੰ ਵੀ ਕੋਈ ਮੁਆਵਜ਼ੇ ਦਾ ਜਿਹੜਾ ਹੈ ਕਰਨਾ ਚਾਹੀਦਾ।
ਜਿਹੜਾ ਸਰਕਾਰ ਨੂੰ ਬਣਦਾ ਹੋਣਾ ਚਾਹੀਦਾ ਹੈ, ਇਹਦਾ ਵੀ ਕੋਈ ਨੁਕਸਾਨ ਹੁੰਦਾ, ਕੋਈ ਕੁਦਰਤੀ ਤੌਰ ਤੇ ਜਿਹਦਾ ਮਰਜ਼ੀ ਨੁਕਸਾਨ ਹੁੰਦਾ, ਭਾਵੇਂ ਮਜ਼ਦੂਰ ਦਾ, ਭਾਵੇਂ ਜ਼ਿਮੀਂਦਾਰ ਦਾ, ਭਾਵੇਂ ਸਾਹੂਕਾਰ ਦਾ ਹੋਵੇ, ਸਰਕਾਰ ਨੂੰ ਚਾਹੀਦਾ ਉਹਨੂੰ ਮੁਆਵਜ਼ਾ ਦੇਣਾ।
ਸਰ, DIRBA 'ਚ ਅੱਗ ਦੀ ਘਟਨਾ ਹੋਈ ਹੈ ਜੀ, ਕਿਸ ਤਰ੍ਹਾਂ ਕਾਬੂ ਪਾਇਆ ਗਿਆ ਜਾਂ ਕਿਸ ਤਰ੍ਹਾਂ ਦੀ ਮਿਹਨਤ ਜਿਹੜੀ ਹੈਗੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਜੀ। ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਇੱਥੇ ਕਿ ਅੱਗ ਲੱਗੀ ਹੈ ਦੁਕਾਨ ਦੇ ਵਿੱਚ। ਇਹ ਇੱਕ ਆਪਣਾ ਖੱਦਰ ਕੱਪੜੇ ਦੀ ਦੁਕਾਨ ਹੈ ਜਿਹਦੇ ਵਿੱਚ ਅੱਗ ਲੱਗੀ ਹੈ DIRBA ਵਿੱਚ। ਤੇ ਇਹਦੇ ਬਾਰੇ ਜਦ ਸਾਨੂੰ ਪਤਾ ਲੱਗਿਆ, ਇਮੀਡੀਏਟਲੀ ਸਾਰੀ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਚਾਰ ਫਾਇਰ ਬ੍ਰਿਗੇਡ, ਐਂਬੂਲੈਂਸ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਲੋਕਾਂ ਦੀ ਹੈਲਪ ਨਾਲ ਅਸੀਂ ਇਹਨੂੰ ਲਗਭਗ ਬੁਝਾ ਲਿਆ ਜੀ। ਤੇ ਬਟ ਹਲੇ ਵੀ ਕੁਝ ਥੋੜੀ ਜਿਹੀ ਹੈਗੀ ਹੈ ਜਿਹੜੇ ਲੱਗੀ ਹੋਈ ਹੈ, ਤੇ ਉਹਨੂੰ ਵੀ ਬੁਝਾਉਣ ਤੇ ਸਾਡਾ ਜ਼ੋਰ ਲੱਗ ਚੱਲਿਆ ਹੋਇਆ ਜੀ।